ਵੀਰੇ, ਪਹਿਲੀ ਫੋਟੋ ਦੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਆਪਾਂ ਅੱਜ ਚਾਰ ਟਰਾਲੇ ਲੈ ਕੇ ਆਏ, 16 7 ਤੇ 14 7 ਤੇ 18 7। ਤੇ ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈਆਂ। ਇਹ ਵੀਰੇ 16 7 ਦਾ ਟਰਾਲਾ ਤੇ ਬਿਨਾਂ ਇਹ ਪੰਪ ਤੋਂ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਪਤਾ ਨਹੀਂ ਵੀ ਲਿਫਟ ਵਾਲਾ ਆਊਗਾ, ਤੁਸੀਂ ਗਾਂਹ ਤੁਸੀਂ ਫੋਨ ਲਾ ਕੇ ਪੁੱਛ ਲਿਓ, ਠੀਕ ਹੈ ਨਾ? ਤੇ ਵੀਰ ਲਿਖ ਕੇ ਪਾਇਆ ਕਰੋ ਸਾਰਾ ਕੁਛ ਉੱਤੇ, ਜਾਂ ਵੀ ਰਿਕਾਰਡ ਪਾ ਦਿਆ ਕਰੋ। ਜੇ ਕਿਸੇ ਨੇ ਐਡ ਲਾਉਣੀ ਹੁੰਦੀ ਆ ਵੀ ਇਹ ਇੰਨਾ ਲਿਫਟ ਵਾਲਾ ਜਾਂ ਕੋਈ ਸਾਹਿਬ ਕੋ ਥੱਲੋਂ ਦੀਂਹਦਾ ਨਹੀਂ। ਤੇ ਬਹੁਤ ਵਧੀਆ ਟਰਾਲਾ, ਹੈਵੀ ਤੇ ਭਾਰਾ। ਸਾਰੀ ਵੀਡੀਓ ਵੇਖੋ ਵੀਰੇ, ਸਕਿੱਪ ਨਾ ਕਰਿਓ। ਤੇ ਰੇਟ ਵੀਰਾਂ ਨੇ ਦੱਸਿਆ ਨਹੀਂ ਇਹ ਟਰਾਲੇ ਦਾ, ਰੇਟ ਤੁਸੀਂ ਪੂਰਾ ਫੋਨ ਲਾ ਕੇ ਪੁੱਛ ਸਕਦੇ ਆ। 16 7 ਦਾ ਟਰਾਲਾ ਇਹ, ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਪੂਰਾ ਭਾਰਾ ਤੇ ਹੈਵੀ ਟਰਾਲਾ। ਸਾਰੀ ਵੀਡੀਓ ਵੇਖਿਓ, ਚਾਰ ਟਰਾਲੇ ਆ, 16 7 ਤੇ 18 7 ਤੇ 14 7। ਤੁਹਾਨੂੰ ਸਾਰੇ ਟਰਾਲੇ ਵਿਖਾਵਾਂਗੇ ਤੇ ਪੂਰੀ ਸਾਰੀ ਵੀਡੀਓ ਦੇਖਿਓ, ਸਕਿੱਪ ਨਾ ਕਰਿਓ। ਤੇ 16 7 ਦਾ ਟਰਾਲਾ ਬਹੁਤ ਵਧੀਆ ਟਰਾਲਾ ਵੀਰੇ। ਆਹ ਹੈਗਾ 16 7 ਦਾ ਟਰਾਲਾ, ਇਹ ਆ ਚਿੱਟੇ ਰੰਗ ਦਾ ਤੇ ਇਹਦੇ ਲਿਫਟ ਵਾਲਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਇਹਦੇ ਉੱਤੇ ਉਹ ਵੇਲੋ ਥੱਲੇ ਵਾਲੇ ਪਾਸੇ ਉਵੇਂ ਪੰਪ ਦੀਂਹਦਾ ਤੇ ਜਾਂ ਤਾਂ ਥੱਲਿਓਂ ਫੋਟੋ ਖਿੱਚ ਕੇ ਪਾਇਆ ਕਰੋ। ਤੇ ਸਾਰੀ ਵੀਡੀਓ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। 16 7 ਦਾ ਟਰਾਲਾ ਤੇ ਇਹਦਾ ਰੇਟ ਵੀਰਾਂ ਨੇ ਦੱਸਿਆ ਨਹੀਂ, ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਮੰਜੀ ਨਾਲ ਲੱਗੀ ਵੀ ਆ, ਖੁਰਪੇ ਜਿਹੇ ਵੀ ਨਾਲ ਲੱਗੇ ਆ ਤੇ ਕਵਰ ਪਾਏ ਵੀ ਆ ਰਿੰਬਾਂ ਦੇ ਉੱਤੇ ਤੇ ਪੂਰਾ ਹੈਵੀ ਤੇ ਭਾਰਾ ਮਾ ਟਰਾਲਾ ਇਹ। ਤੇ ਜੇ ਸਾਰੀ ਜਾਣਕਾਰੀ ਲੈਣੀ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਆਵਦੇ ਵੀਰ ਦਾ। ਤੇ 62 ਵਾਲਾ ਮਗਰ 12 ਲੱਗਦਾ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ, ਡਬਲ ਪੰਪ ਆ ਇਹਨੂੰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ, ਡਬਲ ਆ ਸਿੰਗਲ ਕੋਈ ਹੋਇਆ, ਤੁਹਾਡੀ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਇੱਕ ਆਹ ਟਰਾਲਾ ਵੀਰੇ, ਇਹ ਵੀ ਬਹੁਤ ਵਧੀਆ ਟਰਾਲਾ, ਕਿ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 18 7 ਦਾ ਟਰਾਲਾ ਇਹ ਕਾਲੇ ਬੈੱਡ ਵਾਲਾ ਤੇ ਵਿਖਾਉਣੇ ਤੁਹਾਨੂੰ ਇਹ ਫੋਟੋ ਵੀਰੇ, ਪਿੱਛੋਂ ਜੁੜੀ ਵੀ ਹੈਗਾ ਤੇ ਇੱਕੇ ਦੋ ਵੀਰਾਂ ਕੋਲੇ ਇਹ ਟਰਾਲੇ ਆ ਤੇ ਐਂ ਕੋਈ ਚੱਕਰ ਨਹੀਂ। ਆਹ ਦੇਖੋ, 18 7 ਦਾ ਟਰਾਲਾ ਇਹ ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਇਹ, 18 ਫੁੱਟਾ ਟਰਾਲਾ, 18 7। ਤੇ ਰੇਟ ਇਹਦਾ ਵੀ ਨਹੀਂ ਵੀਰਾਂ ਨੇ ਦੱਸਿਆ, ਰੇਟ ਜਿਹੜੀ ਫੋਨ ਲਾ ਕੇ ਪੁੱਛ ਸਕਦੇ ਆ। ਤੇ ਵੀਲ ਕਵਰ ਚੜ੍ਹੇ ਵੇ ਆ, ਪੂਰਾ ਭਾਰਾ ਤੇ ਹੈਵੀ ਟਰਾਲਾ ਬਣਿਆ। ਥੱਲੇ ਗਾਡਰਾਂ ਦੇ ਥੱਲੇ ਵੀ ਸਪੋਰਟਾਂ ਲਾਈਆਂ ਹੋਈਆਂ ਤੇ ਪੂਰੀ ਇਹ ਕੋਕਾ ਪੀਸ ਟਰਾਲਾ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ।
ਤੇ ਪੂਰਾ ਹੈਵੀ ਤੇ ਭਾਰਾ ਟਰਾਲਾ ਇਹ ਬਣਿਆ ਵਾ ਤੇ 18 7 ਦਾ ਟਰਾਲਾ ਇਹ, 18 ਫੁੱਟ ਲੰਮਾ, 7 ਚੌੜਾ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਇੱਕ ਹੋਰ ਰਹਿ ਗਈ, ਤੁਹਾਨੂੰ ਸਾਰੀਆਂ ਫੋਟੋ ਵੀ ਟਰਾਲੇ ਵਿਖਾਵਾਂਗੇ। ਤੇ ਉਹ 14 7 ਦਾ ਟਰਾਲਾ ਗਾਂਹ ਤੁਹਾਨੂੰ ਵਿਖਾਉਣੇ ਆ, ਉਹ ਲੈਫਟ ਵਾਲਾ, ਲੈਫਟ ਵਾਲੇ ਉਹ ਆ, ਇਹ ਬਿਨਾਂ ਲੈਫਟ ਤੋਂ ਆ ਟਰਾਲਾ। ਤੇ ਬਹੁਤ ਵਧੀਆ ਇਹ ਵੀ, ਸਪੋਰਟਾਂ ਛੋਟਾਂ ਲੱਗੀਆਂ ਉੱਤੇ, ਸਕਰੀਨ 'ਤੇ ਨੰਬਰ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਜੇ ਇੱਕ ਨੰਬਰ ਨਾ ਲੱਗੇ, ਦੂਜਾ ਨੰਬਰ ਲਾ ਲਿਓ। ਇਹ ਦੋ ਚਾਰਾਂ ਟਰਾਲਿਆਂ ਦਾ ਤੇ ਦੋ ਨੰਬਰ ਆ, ਇਹ ਦੋ ਨੰਬਰ ਆ ਇਹਨਾਂ ਦੇ। ਜੇ ਇੱਕ ਟਰਾਲੇ ਦਾ ਨੰਬਰ ਨਾ ਲੱਗੂ, ਦੂਜੇ ਟਰਾਲੇ ਦਾ ਲਾ ਲਿਓ। ਆਹ ਵੀਰੇ 14 7 ਦਾ ਟਰਾਲਾ ਆ ਗਿਆ ਗਾਂਹ, ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ। ਰੇਟ ਇਹਦਾ ਵੀ ਨਹੀਂ ਦੱਸਿਆ, ਫੋਨ ਲਾ ਕੇ ਪੁੱਛ ਸਕਦੇ ਆ। ਤੇ ਤੁਹਾਨੂੰ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਬਹੁਤ ਵਧੀਆ ਟਰਾਲਾ ਇਹ, ਪੂਰਾ ਹੈਵੀ ਤੇ ਭਾਰਾ ਬਣਿਆ ਵਾ। ਪੈਪ ਲੱਗਿਆ ਦਾਲੇ ਦਾਲੇ ਉੱਤੇ ਬਾਡੀ ਦੇ ਤੇ 10 ਇੰਚ ਦੀ ਇਹ ਚਾਦਰ ਸੀਲ ਦਾ ਮਾਲ ਲੱਗਿਆ ਵਾ। ਤੇ ਮੀਂਹ ਦੇ ਵਿੱਚ ਖੜ੍ਹੇ ਥੋੜ੍ਹਾ ਪਾਣੀ ਖੜ੍ਹ ਜਾਂਦਾ, ਥੋੜ੍ਹੀ ਜੰਗਾਲ ਪੈ ਜਾਂਦੀ ਤਾਂ ਲੱਗਦਾ। ਇਹ ਟਰਾਲੇ ਬਿਲਕੁਲ ਨਵੇਂ ਆ, ਅਨਲੱਗ 2024 ਮਾਡਲ ਟਰਾਲੇ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਸਕਦੇ ਆ। ਇਹ ਵੀਰ ਇਕੱਠੇ ਟਰਾਲੇ ਲਿਆਉਂਦੇ, ਇਹਨਾਂ ਵੀਰਾਂ ਤੋਂ ਟਰਾਲੇ ਲੈ ਸਕਦੇ ਆ। ਅੰਮ੍ਰਿਤਸਰ ਇਲਾਕਾ ਇਹਨਾਂ ਵੀਰਾਂ ਦਾ, ਅੰਮ੍ਰਿਤਸਰ ਇਲਾਕਾ ਇਹਨਾਂ ਵੀਰਾਂ ਦਾ ਤੇ ਅੰਮ੍ਰਿਤਸਰ ਇਹਨਾਂ ਕੋਲ ਟਰਾਲੇ ਹੁੰਦੇ ਆ। ਤੁਸੀਂ ਵੀਰਾਂ ਸੰਪਰਕ ਕਰ ਸਕਦੇ ਆ। ਅੰਮ੍ਰਿਤਸਰ ਦੇ ਵਿੱਚ ਪਿੰਡ ਨਹੀਂ ਦੱਸਿਆ ਵੀਰਾਂ ਨੇ ਕਿਹੜਾ ਪਿੰਡ ਆ, ਉਹ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਆ। ਪੂਰਾ ਹੈਵੀ ਤੇ ਭਾਰਾ ਟਰਾਲਾ ਬਣਿਆ ਵਾ ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਉੱਤੇ ਸਕਰੀਨ 'ਤੇ ਨੰਬਰ ਆ ਗਿਆ। ਤੇ ਵੀਡੀਓ ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰਿਆ ਕਰੋ। ਤੇ ਵੀਰੇ ਸ਼ੇਅਰ ਕਰ ਦਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਆ। ਤੇ ਵੀਡੀਓ ਸਾਰੀ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਆਹ ਦੇ ਪੂਰੇ ਹੈ, ਪੂਰੇ ਵਧੀਆ ਟਾਇਰ ਹੁੰਦੇ ਇਹਨਾਂ ਦੇ, ਐਂ ਨਹੀਂ ਵੀ ਕੱਟ ਵਾਲੇ ਟਾਇਰ ਪਾ ਕੇ ਦੇ ਦੇਣਗੇ, ਤੇ ਪੂਰੇ ਵਧੀਆ ਟਾਇਰ ਪਾ ਕੇ ਦਿੰਦੇ ਆ ਇਹ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ।